ਪਿੰਡ ਦੇ ਅਮੀਰ ਬੰਦੇ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਅਮੀਰ ਬੰਦਾ ਰਹਿੰਦਾ ਸੀ। ਉਹ ਆਪਣੇ ਪੈਸੇ ਦੇ ਨਸ਼ੇ ਵਿੱਚ ਇੰਨਾ ਚੂਰ ਸੀ ਕਿ ਹਮੇਸ਼ਾ ਆਪਣੇ ਆਪ ਨੂੰ ਦੂਜਿਆਂ ਨਾਲੋਂ ਉੱਚਾ ਸਮਝਦਾ। ਉਹ ਹਮੇਸ਼ਾ ਹਰ ਕਿਸੇ ਤੇ ਹੁਕਮ ਚਲਾਉਂਦਾ ਤੇ ਉਸ ਦੇ ਦਿਲ ਵਿੱਚ ਹੰਕਾਰ ਤੋਂ ਇਲਾਵਾ ਕੁਝ ਨਹੀਂ ਸੀ। ਇੱਕ ਦਿਨ ਉਸ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਕਿਉਂ ਨਾ ਸਾਰੇ ਪਿੰਡ ਦੇ ਸਾਧੂਆਂ, ਸੰਤਾਂ ਤੇ ਫਕੀਰਾਂ ਨੂੰ ਇੱਕ ਬਹੁਤ ਵੱਡੀ ਦਾਵਤ ਤੇ ਬੁਲਾਇਆ ਜਾਵੇ। ਉਹ ਚਾਹੁੰਦਾ ਸੀ ਕਿ ਸਾਰੇ ਲੋਕ ਦੇਖਣ ਕਿ ਉਹ ਕਿੰਨਾ ਅਮੀਰ ਹੈ, ਕਿੰਨਾ ਸੁਖੀ ਹੈ। ਜਦੋਂ ਸਾਰੇ ਸਾਧੂ ਆਏ ਤਾਂ ਉਸਨੇ ਅੱਗੇ ਹੋ ਕੇ ਬੜੇ ਹੰਕਾਰ ਨਾਲ ਕਿਹਾ, "ਖਾਓ, ਜਿੰਨਾ ਮਰਜ਼ੀ ਖਾਓ, ਮੇਰੇ ਕੋਲ ਇੰਨਾ ਖਾਣਾ ਹੈ ਕਿ ਤੁਹਾਡੇ ਤੋਂ ਖਾਧਾ ਨਹੀਂ ਜਾਵੇਗਾ।" ਪਰ ਸਾਧੂਆਂ ਵਿੱਚੋਂ ਇੱਕ ਬਜ਼ੁਰਗ ਸਾਧੂ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਅਗਰ ਤੁਸੀਂ ਇੰਨੇ ਹੀ ਵੱਡੇ ਦਿਲ ਵਾਲੇ ਹੋ ਤਾਂ ਮੇਰੀ ਇੱਕ ਛੋਟੀ ਜਿਹੀ ਇੱਛਾ ਪੂਰੀ ਕਰੋ। ਕੀ ਤੁਸੀਂ ਮੇਰਾ ਇਹ ਝੋਲਾ ਭਰ ਸਕਦੇ ਹੋ?" ਅਮੀਰ ਬੰਦਾ ਹੱਸ ਪਿਆ, "ਇੰਨਾ ਛੋਟਾ ਜਿਹਾ ਝੋਲਾ? ਇਹ ਤਾਂ ਮੈਂ ਇੱਕ ਮਿੰਟ ਵਿੱਚ ਭਰ ਦਿਆਂਗਾ।" ਉਸਨੇ ਆਪਣੇ ਨੌਕਰਾਂ ਨੂੰ ਆਵਾਜ਼ ਮਾਰੀ ਅਤੇ ਹੁਕਮ ਦਿੱਤਾ ਕਿ ਸਾਧੂ ਦਾ ਝੋਲਾ ਖਾਣੇ ਨਾਲ ਭਰ ਦਿੱਤਾ ਜਾਵੇ। ਪਰ ਜਿਵੇਂ-ਜਿਵੇਂ ਨੌਕਰ ਝੋਲੇ ਵਿੱਚ ਖਾਣਾ ਪਾਉਂਦੇ ਗਏ, ਝੋਲਾ ਖਾਲੀ ਦਾ ਖਾਲੀ ਰਿਹਾ। ਰੋਟੀਆਂ, ਸਬਜ਼ੀਆਂ, ਮਿਠਾਈਆਂ, ਪਰ ਉਹ ਭਰਿਆ ਨਾ। ਥੋੜ੍ਹੀ ਦੇਰ ਬਾਅਦ ਉਸ ਦੇ ਗੋਦਾਮ ਦਾ ਸਾਰਾ ਖਾਣਾ ਖਤਮ ਹੋ ਗਿਆ। ਅਮੀਰ ਬੰਦਾ ਡਰ ਗਿਆ, ਉਸ ਦਾ ਹੰਕਾਰ ਟੁੱਟ ਗਿਆ, ਉਸ ਦੀ ਆਵਾਜ਼ ਕੰਬਣ ਲੱਗ ਪਈ। ਉਸ ਵੇਲੇ ਸਾਧੂ ਨੇ ਕਿਹਾ, "ਦੇਖਿਆ, ਮੇਰਾ ਇਹ ਝੋਲਾ ਸਿਰਫ ਖਾਲੀ ਹੱਥਾਂ ਨਾਲ ਨਹੀਂ ਭਰਦਾ।"
ਇਹ ਸੁਣ ਕੇ ਅਮੀਰ ਬੰਦਾ ਆਪਣੇ ਹੰਝੂ ਨਹੀਂ ਰੋਕ ਸਕਿਆ। ਉਹ ਸਾਧੂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਰੋਂਦਿਆਂ ਹੋਇਆਂ ਬੋਲਿਆ, "ਮੈਨੂੰ ਮਾਫ਼ ਕਰ ਦਿਓ ਜੀ, ਮੈਂ ਬਹੁਤ ਵੱਡੀ ਗਲਤੀ ਕੀਤੀ। ਅੱਜ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਨੇ।" ਉਸ ਦਿਨ ਤੋਂ ਬਾਅਦ ਉਸ ਬੰਦੇ ਨੇ ਆਪਣਾ ਹੰਕਾਰ ਛੱਡ ਦਿੱਤਾ ਤੇ ਜ਼ਿੰਦਗੀ ਨੂੰ ਨਿਮਰਤਾ ਨਾਲ ਜਿਉਣ ਲੱਗ ਪਿਆ।